ਨਹੀਂ, ਪਰ ਉਹ ਉਹਨਾਂ ਵਾਸਤੇ ਤੇ ਲੜਾਈ ਲੜ ਰਹੇ। ਉਹ ਕਹਿ ਰਹੇ ਕਿ ਅਸੀਂ ਤੇ ਪੰਜਾਬ ਦੀ ਜਨਤਾ ਦੀ ਲੜਾਈ ਲੜ ਰਹੇ ਹਾਂ, ਪੰਜਾਬ ਸਾਡੇ ਦਿਲ 'ਚ ਹੈ। ਕਈ ਲੋਕ ਤੇ ਕਹਿੰਦੇ ਪੰਜਾਬ ਸਾਡੀ ਪੱਗ ਹੈ। ਇਸ ਤਰ੍ਹਾਂ ਦੀ ਗੱਲਾਂ ਇਸ ਵੇਲੇ ਹੋ ਰਹੀਆਂ। ਦਰਦ ਹੈ ਤੇ ਇਹ ਗੱਲ ਸਾਹਮਣੇ ਆਉਂਦੀ ਹੈ।
ਕਿੱਥੇ ਲੜਾਈ ਹੋਈ? ਵਿਧਾਨ ਸਭਾ 'ਚ?
ਹਾਂਜੀ।
ਵਿਧਾਨ ਸਭਾ ਦੇ ਤਿੰਨ ਸੈਸ਼ਨ ਇਹਨਾਂ ਨੇ ਵੇਸਟ ਕਰ ਦਿੱਤੇ। ਕੋਈ ਰੀਹੈਬਿਲਿਟੇਸ਼ਨ ਦੀ ਗੱਲ ਹੋਈ? ਇੱਕ ਜਾਣਾ ਸੁਖਬੀਰ ਬਾਦਲ ਨੂੰ ਗਾਲਾਂ ਕੱਢੀ ਜਾ ਰਿਹਾ, ਸੁਣੋ ਮੇਰੀ ਗੱਲ, ਇੱਕ ਪੋਲੀਟੀਸ਼ੀਅਨ ਸੁਖਬੀਰ ਬਾਦਲ ਨੂੰ ਗਾਲਾਂ ਕੱਢੀ ਜਾ ਰਿਹਾ, ਇੱਕ ਪੋਲੀਟੀਸ਼ੀਅਨ ਜਿਹੜੇ ਮੌਜੂਦਾ ਗਵਰਨਿੰਗ ਬਾਡੀ ਹੈ ਉਹਨਾਂ ਨੂੰ ਗਾਲਾਂ ਕੱਢੀ ਜਾ ਰਿਹਾ। ਜਿਹੜਾ ਗਾਲਾਂ ਕੱਢ ਰਿਹਾ ਵਾ, ਉਹ ਬੰਬੂ ਘਾਟ ਤੇ ਬਹਿ ਕੇ ਆ ਗਿਆ, ਉਹਨੇ ਵੀ ਕੁਝ ਨਹੀਂ ਕੀਤਾ। ਮਤਲਬ this is just like a game. ਉਹ ਗੇਮ ਜਿਹੜਾ ਨੰਬਰ ਹੈ, ਉਹਨੂੰ ਪਲੇ ਕਰਕੇ ਫਾਇਦਾ ਲੈਣਾ ਚਾਹੁੰਦੇ ਆ। ਪਰ ਮੈਂ ਗੱਲ ਦੱਸਣਾ ਚਾਹੁੰਦਾ, ਸਾਰੇ ਸਮਾਜ ਨੂੰ ਦੱਸਣਾ ਚਾਹੁੰਦਾ ਕਿ ਪੋਲੀਟੀਸ਼ੀਅਨਸ ਨੇ ਇਸ ਵਾਰੀ ਇਸ ਤਰਾਸਦੀ ਦੇ ਵਿੱਚ, ਚਾਹੇ ਇਹ ਮੈਨ ਮੇਡ ਸੀ, ਚਾਹੇ ਇਹ ਨੈਚੁਰਲ ਸੀ, ਕਿਉਂਕਿ ਦੋ ਗੱਲਾਂ ਆ ਰਹੀਆਂ।
ਬਿਲਕੁਲ ਬਿਲਕੁਲ
ਲੋਕੀ ਕਹਿ ਰਹੇ ਆ ਕਿ ਸਾਨੂੰ ਜਦੋਂ ਅਸੀਂ ਰਮਦਾਸ, ਅਜਨਾਲਾ, ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਮਿਲਦੇ ਆ ਨਾ, ਕਹਿੰਦੇ ਅਸੀਂ 6 ਮਹੀਨੇ ਪਹਿਲੇ ਇਹ ਚੇਤਾਵਨੀ ਦਿੱਤੀ ਸੀ ਪ੍ਰਸ਼ਾਸਨ ਨੂੰ ਕਿ ਸਾਡੇ ਹੜ੍ਹ ਜਿਹੜੇ ਬੰਨ ਨੇ ਨਾ, ਬੜੇ ਵੀਕ ਨੇ, ਤੇ ਸਾਨੂੰ ਕਹਿੰਦੇ ਵਾਅਦਾ ਕੀਤਾ ਗਿਆ ਸੀ ਕਿ ਇੱਥੇ ਪਾਣੀ ਆ ਨਹੀਂ ਸਕਦਾ। It means there is something fishy, either it is man made or it is natural.
ਮੈਂ ਉਹ